Live Punjab News ਦੀ ਟੀਮ ਵੱਲੋਂ ਸਾਰਿਆਂ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਅਵਤਾਰ ਸਿੰਘ ਨਾਗਰਾ, Reshamnursary Kartarpur. ਅੱਜ ਅਸੀਂ ਤੁਹਾਨੂੰ ਆਂਵਲੇ ਦੇ ਬੂਟੇ ਦੀ ਅ, ਜਾਣਕਾਰੀ ਸਰੋਤਿਆਂ ਵੀਰਾਂ ਨੂੰ ਅ, ਦਵਾਂਗੇ ਵੀ ਆਂਵਲੇ ਦੇ ਬੂਟੇ ਦੇ ਸਾਨੂੰ ਕੀ ਕੀ ਫਾਇਦੇ ਹੈ। ਅਵਤਾਰ ਸਿੰਘ ਨਾਗਰਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਜਿਸ ਪੌਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਉਹ ਬਹੁਤ ਹੀ ਉਪਯੋਗੀ ਅਤੇ ਗੁਣਕਾਰੀ ਪੌਦਾ ਜੀ। ਇਸ ਨੂੰ ਆਮਲੇ ਦਾ ਬੂਟਾ ਕਿਹਾ ਜਾਂਦਾ ਜੀ। ਇਹ ਜ਼ਮੀਨ ਦੇ ਵਿੱਚ ਬੂਟਾ ਲੱਗਦਾ ਤੇ ਆਮਲੇ ਦੇ ਬੂਟੇ ਜੋੜਾ ਲੱਗਦਾ ਜੀ। ਇਹਨੂੰ ਆਪਣੇ ਚਾਰ ਸਾਲ ਬਾਅਦ ਇਹਨੂੰ ਫਲ ਆ ਜਾਂਦਾ, ਜਿਹੜਾ ਆਪਾਂ ਬੀਜ ਤੋਂ ਆਮਲਾ ਤਿਆਰ ਕਰਦੇ ਹਾਂ, ਤੇ ਜਿਹੜਾ ਆਪਾਂ ਕੋਈ ਕਲਮ ਤੋਂ ਤਿਆਰ ਪੌਦਾ ਕਰਦੇ ਹਾਂ, ਉਹਨੂੰ ਦੋ ਸਾਲ ਬਾਅਦ ਫਲ ਆ ਜਾਂਦਾ ਜੀ। ਆਮਲੇ ਦੇ ਬੂਟੇ ਦੀ ਹਾਈਟ ਵੱਧ ਤੋਂ ਵੱਧ ਬਾਰਾਂ ਕੁ ਫੁੱਟ ਤੱਕ ਹੁੰਦੀ ਹੈ ਜੀ, ਤੇ ਇਹਦਾ ਵੀ ਫੈਲਾਅ ਆਪਣਾ ਅੱਠ ਫੁੱਟ ਦੇ ਨੇੜੇ ਤੇੜੇ ਇਹਦੇ ਹੋਰ ਕੋਈ ਬੂਟਾ ਨਹੀਂ ਚਾਹੀਦਾ ਜੀ। ਆਪਾਂ ਸੁਣਿਆ ਹੀ ਹੋਏਗਾ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਵਿੱਚ ਪਤਾ ਚੱਲਦਾ ਜੀ। ਇਹ ਮਸ਼ਹੂਰ ਕਹਾਵਤ ਆ। ਤੇ ਜਿਹੜਾ ਆਮਲਾ ਵਾ, ਇਹ ਆਪਣੇ ਸਰੀਰ ਨੂੰ ਨਿਰੋਗ ਕਰ ਦਿੰਦਾ। ਇਹਦੇ ਆਪਾਂ ਕੱਚੇ ਫਲ ਵੀ ਵਰਤ ਸਕਦੇ ਹਾਂ, ਇਹਦਾ ਮੁਰੱਬਾ ਬਣਾ ਕੇ ਵੀ ਲੈ ਸਕਦੇ ਹਾਂ, ਇਹਦਾ ਆਮਲੇ ਦਾ ਜੂਸ ਕੱਢ ਕੇ ਵੀ ਵਰਤਿਆ ਜਾਂਦਾ ਜੀ। ਆਮਲਾ ਆਪਣੇ ਪੂਰੇ ਪੰਜਾਬ 'ਚ ਹਰ ਪਾਸੇ ਹੋ ਜਾਂਦਾ ਜੀ, ਇਹਨੂੰ ਕੋਈ ਦਿੱਕਤ ਨਹੀਂ ਹੁੰਦੀ।
ਆਮਲੇ ਦੇ ਬੂਟੇ ਦੀ ਆਪਾਂ ਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਵਾ, ਇਹ ਆਪਣੇ ਬਾਲ ਕਾਲੇ ਰੱਖਦਾ, ਜੋੜ ਠੀਕ ਰੱਖਦਾ।
ਅਵਤਾਰ ਸਿੰਘ ਜੀ, ਇਹ ਜਿਹੜਾ ਆਂਵਲੇ ਦਾ ਬੂਟਾ ਈ, ਇਹ ਵੀ ਸਰੋਤਿਆਂ ਵੀਰਾਂ ਨੂੰ ਦੱਸਿਆ ਜਾਵੇ ਵੀ ਇਹਨੂੰ ਕਿਹੜੀ ਰੁੱਤ ਵਿੱਚ ਲਾਇਆ ਜਾਂਦਾ ਏ?
ਹਾਂਜੀ, ਆਮਲੇ ਦੇ ਪੌਦਿਆਂ ਦਾ ਆਪਣਾ ਢੁਕਵਾਂ ਸਮਾਂ ਲਾਉਣ ਦਾ ਜੀ ਫਰਵਰੀ ਮਾਰਚ ਔਰ ਆਪਣਾ ਅਪ੍ਰੈਲ ਤੋਂ ਲੈ ਕੇ ਸਤੰਬਰ ਤੱਕ ਇਹ ਬੂਟੇ ਲੱਗ ਜਾਂਦੇ ਆ ਜੀ।
ਇਹਨਾਂ ਨੂੰ ਫਲ ਕਿਹੜੇ ਮਹੀਨੇ ਅ, ਲੱਗਦਾ ਜੀ?
ਆਮਲੇ ਨੂੰ ਫਲ ਸਾਉਣ ਦੇ ਵਿੱਚ ਲੱਗਣਾ ਸਟਾਰਟ ਹੋ ਜਾਂਦਾ।
ਇਹਦਾ ਜਿਵੇਂ ਮੁਰੱਬਾ, ਅਚਾਰ ਜਾਂ ਪਾਊਡਰ ਵਗੈਰਾ ਹੀ ਬਣਦਾ ਜਾਂ ਹੋਰ ਵੀ ਕਿਸੇ ਇਹ ਚੀਜ਼ ਵਿੱਚ?
ਇਹਨੂੰ ਆਪਾਂ ਕਾਫੀ ਕੁਛ ਆਮਲੇ ਤੋਂ ਤਿਆਰ ਕਰ ਸਕਦੇ ਹਾਂ। ਇਹਦਾ ਅਚਾਰ ਬਣਦਾ, ਮੁਰੱਬਾ ਬਣਦਾ, ਆਮਲਾ ਕੈਂਡੀ ਬਣਦੀ ਆ, ਇਹਦਾ ਜੂਸ ਬਣਦਾ, ਪਾਊਡਰ ਬਣਦਾ ਵਾ। ਅਗਰ ਆਪਾਂ ਕੋਈ ਆਮਲਾ ਪਾਊਡਰ ਹੀ ਡੇਲੀ ਵਰਤਦੇ ਰਹੀਏ ਜਾਂ ਮੁਰੱਬਾ ਵਰਤਦੇ ਰਹੀਏ ਤੇ ਆਪਾਂ ਨੂੰ ਬਾਲ ਕਾਲੇ ਰੱਖਦਾ ਵਾ, ਆਪਾਂ ਨੂੰ ਕਈ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਵਾ, ਜੋੜਾਂ ਦੀ ਦਰਦ ਨਹੀਂ ਕੋਈ ਹੋਣ ਦਿੰਦਾ, ਹੱਡੀਆਂ ਮਜ਼ਬੂਤ ਰੱਖਦਾ।
ਇਹ ਲੈਣਾ ਕਿੱਦਾਂ ਚਾਹੀਦਾ ਜੀ, ਪਾਣੀ ਨਾਲ ਜਾਂ ਚਾਹ ਨਾਲ ਜਾਂ ਖਾਣੇ ਤੋਂ ਪਹਿਲਾਂ ਜਾਂ ਖਾਣੇ ਤੋਂ ਬਾਅਦ?
ਆਮਲੇ ਦਾ ਸੇਵਨ ਹਮੇਸ਼ਾ ਆਪਾਂ ਖਾਣੇ ਤੋਂ ਪਹਿਲਾਂ ਕਰੀਏ ਔਰ ਇਹਨੂੰ ਪਾਣੀ ਦੇ ਨਾਲ ਲਿਆ ਜਾਂਦਾ ਜੀ।
ਹੋਰ ਇਹ ਬੂਟੇ ਦੀ ਕੋਈ ਸਾਨੂੰ ਦੇਖਭਾਲ ਜੇ ਕਰਨੀ ਹੋਵੇ ਤੇ ਹੋਰ ਆਪਾਂ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖ ਸਕਦੇ ਹਾਂ ਅਵਤਾਰ ਸਿੰਘ ਜੀ?
ਇਹਨਾਂ ਦੇ ਪੌਦਿਆਂ ਤੇ ਕੋਈ ਆਪਾਂ ਰਸਾਇਣਿਕ ਸਪਰੇਅ ਵਗੈਰਾ ਨਹੀਂ ਕੁਛ ਵੀ ਕਰੀਦਾ ਔਰ ਇਹਨਾਂ ਨੂੰ ਆਪਾਂ ਬਚਾ ਕੇ ਰੱਖੀਦਾ ਵਾ। ਪਤਝੜ ਦੇ ਵਿੱਚ ਇਹਦੇ ਪੱਤੇ ਝੜ ਜਾਂਦੇ ਹੁੰਦੇ ਆ, ਬਸ ਹਲਕਾ ਹਲਕਾ ਇਹਨੂੰ ਪਾਣੀ ਦੇਈਦਾ ਵਾ। ਜੇ ਆਪਾਂ ਕੋਲ ਕੋਈ ਬੰਜਰ ਜ਼ਮੀਨ ਆ, ਉੱਥੇ ਆਮਲੇ ਦੀ ਖੇਤੀ ਕਰਨੀ ਚਾਹੀਏ ਤਾਂ ਉੱਥੇ ਵੀ ਖੇਤੀ ਇਹਦੀ ਕੀਤੀ ਜਾ ਸਕਦੀ ਹੈ।
ਅੱਛਾ, ਬੰਜਰ ਜ਼ਮੀਨ ਵਿੱਚ ਵੀ ਜਿਹੜੀ ਆਂਵਲੇ ਦੀ ਖੇਤੀ ਹੈ ਕੀਤੀ ਜਾ ਸਕਦੀ ਹੈ।
ਹਾਂਜੀ।
ਇਹ ਰੇਤਲੀ ਜ਼ਮੀਨ ਵਿੱਚ ਜਾਂ ਛੱਪੜ ਟਾਈਪ ਜਾਂ ਕਿੱਦਾਂ ਦੀਆਂ ਜ਼ਮੀਨਾਂ ਇਹਨੂੰ ਚਾਹੀਦੀਆਂ ਜੀ?
ਇਹਨੂੰ ਨੋਰਮਲੀ ਆਪਣੇ ਰੇਤਲੀ ਜ਼ਮੀਨ ਜਿਹੜੀ ਹੋਵੇ ਉੱਥੇ ਵਧੀਆ ਹੁੰਦਾ ਜੀ।
ਬਹੁਤ ਬਹੁਤ ਧੰਨਵਾਦ। Live Punjab News ਦੀ ਟੀਮ ਵੱਲੋਂ ਅਵਤਾਰ ਸਿੰਘ ਨਾਗਰਾ ਜੀ ਦਾ ਧੰਨਵਾਦ ਕਰਦੇ ਹਾਂ, ਸੁਰਿੰਦਰ ਸਿੰਘ ਨਾਗਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਹੀ ਮਿਹਨਤ ਕਰਕੇ ਜਿਹੜੀ Reshamnursary ਨੂੰ ਇਹਨਾਂ ਨੇ ਅਪਣਾਇਆ ਹੈ। Live Punjab News ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਆਉਣ ਵਾਲੀਆਂ ਬਿਮਾਰੀਆਂ ਦੇ ਰੋਕਥਾਮ ਲਈ ਇਹਨਾਂ ਨੇ ਜੋ ਕਦਮ ਚੱਕਿਆ ਈ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਹੈ। ਧੰਨਵਾਦ।